ਹਾਂਜੀ ਦੋਸਤੋ, ਅੱਜ ਆਪਾਂ ਆਏ ਆ ਪਿੰਡ ਭੈਣੀ ਮਹਿਰਾਜ ਦੇ ਵਿੱਚ ਕਿ ਬਾਈ ਹਰਜਿੰਦਰ ਸਿੰਘ ਜੀ ਦੇ ਖੇਤ ਦੇ ਵਿੱਚ।
ਹਾਂਜੀ
ਇੱਥੇ ਆਪਾਂ ਬਾਈ ਹਰਜਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਨੇ, ਆਪਣੇ ਖੇਤ ਦੇ ਵਿੱਚ ਆ ਮੱਕੀ ਲਾਈ ਹੋਈ ਆ, ਤੇ ਆਪਾਂ ਬਾਈ ਤੋਂ ਪੁੱਛਦੇ ਆ। ਵੀਰ ਜੀ ਹਰਜਿੰਦਰ ਸਿੰਘ ਜੀ, ਤੁਸੀਂ ਆਪਣੇ ਖੇਤ ਦੇ ਵਿੱਚ ਮੱਕੀ ਲਾਈ ਆ ਜਿਹੜੀ, ਵੀ ਇਹਨੂੰ ਕੀ ਕੀ ਟ੍ਰੀਟਮੈਂਟ ਕੀਤਾ ਗਾ ਵੈਸਟੀਜ ਦੇ ਪ੍ਰੋਡਕਟਾਂ ਦਾ ਤੇ ਤੁਹਾਨੂੰ ਕਿਹੋ ਜਿਹਾ ਰਿਜ਼ਲਟ ਲੱਗਿਆ?
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਾਨੂੰ ਨਾ ਅਸੀਂ ਜਦੋਂ ਕੰਮ ਕਰਦੇ ਹਾਂ, ਫੀਲਡ ਦੇ ਵਿੱਚ ਜਾਂਦੇ ਹਾਂ, ਲੋਕ ਕਹਿੰਦੇ ਸੀ ਬਈ ਵੀ ਆਪਦੇ ਖੇਤ ਦੀ ਵੀਡੀਓ ਵੀ ਦਿਖਾਇਆ ਕਰੋ ਹਨਾ, ਤੁਸੀਂ ਵੀ ਆਪਦੇ ਖੇਤ ਦੇ ਵਿੱਚ ਪ੍ਰੋਡਕਟ ਵਰਤ ਰਹੇ ਹੋ ਤੁਸੀਂ, ਕੀ ਰਿਜ਼ਲਟ ਨੇ। ਅਸੀਂ ਅੱਜ ਆਪਦੇ ਖੇਤ ਦੇ ਵਿੱਚ ਹੀ ਖੜੇ ਹਾਂ। ਮੱਕੀ ਬੀਜੀ ਹੋਈ ਹੈ ਬਾਈ ਆਪਣੀ, ਤਕਰੀਬਨ ਪੰਜ ਕੁ ਕਿੱਲੇ ਮੱਕੀ ਦੇ ਬੀਜੇ ਹੋਏ ਨੇ, ਤੇ ਆਪਾਂ ਇਹਦੇ ਵਿੱਚ ਰਿਜ਼ਲਟ ਦਿਖਾ ਰਹੇ ਹਾਂ। ਅਸੀਂ ਨੇ ਨਾ ਇੱਕ ਸਟਾਰਟਿੰਗ ਦੇ ਵਿੱਚ ਪਹਿਲਾ ਟ੍ਰੀਟਮੈਂਟ ਕੀਤਾ ਸੀ ਜਿਹੜਾ ਸੀਡ ਨੂੰ ਲੱਗਦੀ ਆਪਣੀ, ਆਪਾਂ ਬੀਜ ਨੂੰ ਲਗਾ ਕੇ ਮੱਕੀ ਬੀਜੀ ਸੀ ਇਹ ਸਟਾਰਟਿੰਗ ਦੇ ਵਿੱਚ, ਤੇ ਇਹਦੀ ਜਿਹੜੀ ਆਮ ਆਸੇ-ਪਾਸੇ ਨਾਲੋਂ ਗਰੋਥ ਹੋਈ ਸੀ ਉਹ ਬਹੁਤ ਛੇਤੀ ਹੋਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਜ ਵੀ ਜੇ ਦੇਖੋ ਪਿੰਡ ਦੇ ਵਿੱਚ ਬਹੁਤ ਘੱਟ ਮੱਕੀਆਂ ਤੁਹਾਨੂੰ ਇਹਦੇ ਵਰਗੀਆਂ ਮਿਲਣਗੀਆਂ, ਨਹੀਂ ਇਹਦੇ ਬਰਾਬਰ ਛੇਤੀ ਮਿਲਣੀ ਨਹੀਂ ਹਨਾ। ਤੇ ਇਹਦੇ ਵਿੱਚ ਕੀ ਗੱਲ ਹੋਈ, ਦੂਜਾ ਅਸੀਂ ਨੇ ਉਹ ਤੋਂ ਬਾਅਦ ਸਪਰੇਅ ਕੀਤੀ ਜਦੋਂ ਤੀਹ ਕੁ ਦਿਨਾਂ ਦੀ ਲਗਭਗ, ਹਾਂ ਜਦੋਂ ਤੀਹ ਕੁ ਦਿਨਾਂ ਦੇ ਲਗਭਗ ਗਈ, ਅਸੀਂ ਨੇ ਇਹਦੇ ਉੱਤੇ ਸਪਰੇਅ ਮਾਰੀ ਆ, ਤੇ ਉਦੋਂ ਬਾਅਦ ਦਸ ਪੰਦਰਾਂ ਦਿਨਾਂ ਦੇ ਬਾਅਦ ਦੁਬਾਰੇ ਮਾਰੀ ਸੀ।
ਠੀਕ ਹੈ ਜੀ। ਠੀਕ ਹੈ ਵੀ ਤੀਹ ਕੁ ਦਿਨਾਂ ਦੇ ਲਗਭਗ ਜਾਣੀ ਤੁਸੀਂ ਸਪਰੇਅ ਕੀਤੀ ਆ। ਠੀਕ ਹੈ ਜੀ।
ਹੋਰ ਇਹਦੇ ਵਿੱਚ ਆਪਾਂ ਵੈਸਟੇਜ ਦਾ ਕੋਈ ਟ੍ਰੀਟਮੈਂਟ ਨਹੀਂ ਕੀਤਾ, ਇੱਕ ਸੀਡ ਨੂੰ ਲਗਾਈ ਸੀ ਤੇ ਦੂਜੀਆਂ ਦੋ ਸਪਰੇਹਾਂ ਕੀਤੀਆਂ ਸੀ।
ਠੀਕ ਹੈ ਜੀ। ਠੀਕ ਹੈ ਜੀ। ਦੋ ਸਪਰੇਹਾਂ ਕਰਤੀਆਂ ਤੇ
ਉਹਨਾਂ ਦੇ ਨਾਲ ਜੇ ਆਪਾਂ ਗੱਲ ਕਰੀਏ, ਇੰਨਾ ਕੁ ਸ਼ਾਨਦਾਰ ਸਾਨੂੰ ਰਿਜ਼ਲਟ ਮਿਲਿਆ, ਬਹੁਤ ਵਧੀਆ ਬਈ। ਬਾਕੀ ਰਿਜ਼ਲਟ ਆ ਤੁਸੀਂ ਆਪਦੇ ਸਾਹਮਣੇ ਅੱਖੀਂ ਦੇਖ ਸਕਦੇ ਹੋਗੇ।
ਬਾਕੀ
ਆਹ ਜਿਹੜੀ ਸਾਈਡ ਆ, ਸਾਈਡ ਦੇ ਨਾਲੋਂ ਜ਼ਿਆਦਾ ਕੱਦ ਥੋੜ੍ਹਾ ਜਿਹਾ, ਜੇ ਦੋ ਤਿੰਨ ਚਾਰ ਪੰਜ ਕੁ ਫੁੱਟ ਪਿੱਛੇ ਨੂੰ ਜਾਵਾਂਗੇ, ਬਹੁਤ ਜ਼ਿਆਦਾ ਉੱਚੀ ਹੈ ਇਹਦੇ ਨਾਲੋਂ ਕਿਤੇ ਹਨਾ।
ਠੀਕ ਹੈ ਜੀ।
ਇੱਥੇ ਸਾਈਡਾਂ 'ਤੇ ਥੋੜ੍ਹੀ ਥੋੜ੍ਹੀ ਜਿਹੀ ਹੁੰਦਾ ਵੀ ਨੀਵੀਂ ਰਹਿ ਜਾਂਦੇ ਫਸਲ, ਤੇ ਉਹੀ ਚੀਜ਼ ਆ ਜੇ ਇੱਥੇ ਵੀ ਦੇਖੋਗੇ ਤਕਰੀਬਨ ਆਪਣੇ ਬਰਾਬਰ ਆ ਗਈ ਜੀ ਹਨਾ।
ਹਾਂਜੀ ਹਾਂ। ਹਾਂਜੀ, ਠੀਕ ਹੈ ਜੀ।
ਹੱਥ ਤਾਹਾਂ ਚੱਕ ਕੇ ਆਪਾਂ ਜੇ ਗੱਲ ਕਰੀਏ ਬਿਲਕੁਲ ਦੇਖੋ ਹਨਾ, ਤੇ ਇੱਥੇ ਵੀ ਆਪਣੇ ਉੱਪਰ ਜਾਂਦੀ ਹੈਗੀ।
ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਕਹਿੰਦੇ ਵੀ ਸਾਰੇ ਕਿਸਾਨ ਭਰਾ ਹਨਾ ਇਹਨਾਂ ਚੀਜ਼ਾਂ ਨੂੰ ਵਰਤਣ ਆਪਦੇ ਖੇਤਾਂ ਦੇ ਵਿੱਚ। ਜਿਵੇਂ ਹੁਣ ਝੋਨੇ ਦਾ ਸੀਜ਼ਨ ਆ ਗਿਆ, ਝੋਨਾ ਲੱਗ ਰਿਹਾ, ਉਹਦੇ ਵਿੱਚ ਆਪਣੇ ਪ੍ਰੋਡਕਟ ਵਰਤਣ, ਵਧੀਆ ਰਿਜ਼ਲਟ ਨੇ, ਗਰੋਥ ਵਧੀਆ ਆਉਂਦੀ ਆਪਣੇ ਪ੍ਰੋਡਕਟਾਂ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਪਲੱਸ ਬੂਝਾ ਜਿਹੜਾ ਆਪਾਂ ਬੂਝੇ ਦੀ ਗੱਲ ਕਰੀਏ, ਜੇ ਬੂਝਾ ਜ਼ਿਆਦਾ ਹੋਊ ਆਪਣਾ ਹਨਾ, ਵਧੀਆ ਹੋਊਗਾ, ਤਾਂ ਹੀ ਆਪਣੀ ਫਸਲ ਦੇ ਉੱਪਰ ਜਾ ਕੇ ਵਧੀਆ ਹੋਣਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਆਪਣਾ ਜਿਹੜਾ ਗ੍ਰੈਨੂਅਲ ਨਾਂ ਦਾ ਇੱਕ ਥੈਲਾ ਆਉਂਦਾ ਪੰਜ ਕਿੱਲੋ ਦਾ, ਜੇ ਆਪਾਂ ਵਾਹਨ ਦੇ ਵਿੱਚ ਉਹਨੂੰ ਵਰਤਦੇ ਹਾਂ ਤੇ ਉਹ ਬੂਝਾ ਵਗੈਰਾ ਪੂਰਾ ਸ਼ਾਨਦਾਰ ਬਣਦਾ ਉਹਦੇ ਨਾਲ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਪਲੱਸ ਜੜ, ਹਾਂ
ਤੇ ਜੜ ਵੀ ਲੰਬੀ ਜਾਂਦੀ ਹੈ।
ਹਾਂਜੀ।
ਜੜ ਬਾਈ ਨੇ ਵੀ ਆਪਦੇ ਖੇਤਾਂ ਦੇ ਵਿੱਚ ਵਰਤੇ ਨੇ।
ਠੀਕ ਹੈ ਜੀ।
ਇਹਨਾਂ ਨੂੰ ਤੁਹਾਨੂੰ ਰਿਜ਼ਲਟ ਬਾਈ ਜੀ ਤੁਸੀਂ ਵੀ ਦੱਸ ਦਿਓ ਹਨਾ ਕਿਵੇਂ ਲੱਗੇ ਨੇ ਤੁਹਾਨੂੰ
ਬਹੁਤ ਬਹੁਤ ਵਧੀਆ ਰਹੇ ਬਾਈ ਮੇਰੇ।
ਤੇ ਇੱਕ ਹਰਜਿੰਦਰ ਜੀ ਗੱਲ ਹੋਰ ਕਰਦੇ ਆ, ਤੁਹਾਨੂੰ ਤਕਰੀਬਨ ਕਿੰਨਾ ਸਮਾਂ ਹੋ ਗਿਆ ਆਪਣੇ ਵੈਸਟੀਜ ਦੇ ਪ੍ਰੋਡਕਟ ਯੂਜ਼ ਕਰਦੇ ਨੂੰ ਖੇਤ ਦੇ ਵਿੱਚ?
ਹਨਾ, ਇਹਨਾਂ ਨੂੰ ਵੀ ਰਿਜ਼ਲਟ ਵਧੀਆ ਮਿਲੇ ਹੋਏ ਨੇ। ਸਾਨੂੰ ਨਾ ਜੇ ਗੱਲ ਕਰੀਏ ਤਕਰੀਬਨ ਦਸ ਸਾਲ ਹੋ ਗਏ ਆਪਦੇ ਖੇਤ ਦੇ ਵਿੱਚ ਪ੍ਰੋਡਕਟ ਵਰਤਦੇ ਨੂੰ। ਵਿੱਚ ਦੀ ਚਲੋ ਇੱਕ ਦੋ ਸਾਲ ਗੈਪ ਵੀ ਪਿਆ ਹੋਣਾ, ਨਹੀਂ ਵੀ ਵਰਤੇ ਹੋਣੇ, ਕਿਉਂਕਿ ਮੈਂ ਕੰਮ ਥੋੜ੍ਹਾ ਜਿਹਾ ਘਟਾ ਗਿਆ ਸੀ ਵਿੱਚ ਦੀ, ਦੁਬਾਰਾ ਫਿਰ ਸਟਾਰਟ ਕੀਤਾ ਸੀ, ਤੇ ਉਹਦੇ ਕਰਕੇ ਇੱਕ ਦੋ ਸਾਲ ਜ਼ਰੂਰ ਗੈਪ ਜਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਅਸਲ ਦੇ ਵਿੱਚ ਨਾ ਵਿੱਚ ਪੈਸਟੀਸਾਈਡ ਵਾਲੇ ਭਰਾ ਗਲਤ ਪ੍ਰਚਾਰ ਕਰ ਦਿੰਦੇ ਨੇ, ਪਤਾ ਨਹੀਂ ਵੀ ਪ੍ਰੋਡਕਟ ਮਾੜੇ ਨੇ ਜੀ, ਉਹਨਾਂ ਫਸਲ ਫਸਲ ਨਹੀਂ ਦੁਬਾਰੇ ਹੁੰਦੀ ਜੀ ਹਨਾ, ਦੋ ਸਾਲਾਂ ਬਾਅਦ ਬਾਣਾਂ ਦੇ ਵਿੱਚ ਫਸਲ ਹੋਣੋਂ ਹਟ ਜੂ ਜੀ ਜਿੱਥੇ ਇਹ ਵਰਤ ਲਏ।
ਠੀਕ ਹੈ ਜੀ।
ਅੱਜ ਵੀਰ ਮੇਰੇ ਸਾਨੂੰ ਨਾ ਇਹ ਗੱਲਾਂ ਕਰਦਿਆਂ ਵਧੀਆ ਤਾਂ ਨਹੀਂ ਲੱਗਦੀਆਂ ਹੁੰਦੀਆਂ, ਪਰ ਕਰਨੀਆਂ ਪੈਂਦੀਆਂ ਨੇ ਜਦੋਂ ਨੈਗੇਟਿਵਿਟੀ ਕੋਈ ਦੂਜਾ ਭਰਾ ਆਪਣਾ ਕਰਦਾ ਹਨਾ, ਕਿਸਾਨ ਦੇ ਹੱਕ ਦੀ ਗੱਲ ਨਹੀਂ ਕਰਦਾ ਜਦੋਂ, ਇਹਨੂੰ ਕਰਨੀ ਚਾਹੀਦੀ ਆ।
ਤੇ ਆਪਾਂ ਕੋਈ ਲਹਿਦਾ ਗੱਲ ਨਹੀਂ ਕਰਦੇ। ਅੱਜ ਦਸ ਸਾਲਾਂ ਦੇ ਵਿੱਚ ਇਹੋ ਜਿਹਾ ਕੋਈ ਕੰਡੀਸ਼ਨ ਨਹੀਂ ਹੈਗੀ ਵੀ ਸਾਡੇ ਵਾਹਣ ਦੇ ਖੇਤ ਦੇ ਵਿੱਚ ਅੱਜ ਫਸਲ ਹੀ ਪੈਦਾ ਹੋਣੋਂ ਹਟ ਗਈ, ਹਨਾ, ਇਹੋ ਜਿਹਾ ਕੁਛ ਨਹੀਂ ਹੁੰਦਾ।
ਹਾਂਜੀ ਹਾਂਜੀ।
ਜਿਹੜੇ ਆਪਣੇ ਪ੍ਰੋਡਕਟ ਨੇ ਬਾਇਓ ਨੇ ਬਾਈ, ਹਨਾ।
ਠੀਕ ਹੈ ਜੀ।
ਇੱਕ ਚੀਜ਼ ਹੋਰ ਆ ਗਈ, ਇਹ ਚੀਜ਼ ਤਾਂ ਤਾਂ ਸਮੱਸਿਆ ਆਊਗੀ ਜੇ ਅਸੀਂ ਜ਼ਹਿਰ ਸਿੱਟਾਂਗੇ ਵਾਹਣ ਦੇ ਵਿੱਚ, ਹਨਾ।
ਇੱਕ ਠੀਕ ਹੈ ਜੀ। ਇੱਕ ਵੀਰੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਗੱਲ ਹੋਰ ਪੁੱਛਣਾ ਚਾਹੁੰਦਾ ਵੀ ਜਿੱਥੇ ਅੱਜ ਲੋਕ ਆਪਣੇ ਕਿਸਾਨ ਭਰਾ ਹੈਗੇ ਆ, ਮੰਨ ਲਓ ਵੀ ਆਪਣੇ ਮੱਕੀਆਂ ਦੇ ਵਿੱਚ ਵੀ ਲਾ ਲਓ, ਹੋਰ ਚੀਜ਼ਾਂ ਦੇ ਵਿੱਚ ਵੀ ਲਾ ਲਓ, ਜਿਹੜਾ ਯੂਰੀਆ ਦੀ ਮਾਤਰਾ ਗੀ ਵਧਾਈ ਤੁਰੇ ਜਾ ਰਹੇ ਆ, ਤਾਂ ਤੁਸੀਂ ਆਪਦੇ ਖੇਤ ਦੇ ਵਿੱਚ ਯੂਰੀਆ ਦੀ ਮਾਤਰਾ ਕਿੰਨੀ ਕੁ ਯੂਜ਼ ਕਰਦੇ ਹੋਗੇ ਤਕਰੀਬਨ?
ਅਸੀਂ ਜ਼ਿਆਦਾ ਨਹੀਂ ਵਧਾ ਵਧਾ ਰਹੇ ਯੂਰੀਆ, ਜੋ ਆਮ ਲੋਕ ਪਾਉਂਦੇ ਨੇ ਉਦੋਂ ਘੱਟ ਪਾਉਂਦੇ ਆ ਜੀ। ਜੇ ਕੋਈ ਚਾਰ ਗੱਟੇ ਪਾਉਂਦਾ ਤਾਂ ਅਸੀਂ ਦੋ ਹੀ ਪਾਉਂਦੇ ਆ ਜੀ।
ਠੀਕ ਹੈ ਜੀ।
ਹੁਣ ਜੇ ਮੱਕੀ ਦੀ ਗੱਲ ਕਰੀਏ, ਸਾਡੇ ਇੱਥੇ ਲਵੇ ਨੇੜੇ ਸਭ ਨੇ ਚਾਰ ਚਾਰ ਸਪਰੇਹਾਂ ਕਰਤੀਆਂ ਸੁੰਡੀ ਸੁੰਡੀ ਵਾਲੀਆਂ ਜੀ, ਆਪਾਂ ਨੇ ਸਿਰਫ ਦੋ ਕਰੀਆਂ ਨੇ ਜੀ, ਹਨਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਦੂਜਿਆਂ ਨਾਲੋਂ ਅਸੀਂ ਪੈਸਟੀਸਾਈਡ ਬਹੁਤ ਘੱਟ ਵਰਤ ਰਹੇ ਹਾਂ।
ਠੀਕ ਹੈ ਜੀ।
ਜੇ ਦੇਖੋ ਹੁਣ ਚਾਰ ਸਪਰੇਹਾਂ ਤੇ ਦੋ ਸਪਰੇਹਾਂ 'ਚ ਡਿਫਰੈਂਸ ਬਹੁਤ ਹੁੰਦਾ ਜੀ, ਹਨਾ।
ਡਿਫਰੈਂਸ ਬਹੁਤ ਹੋ ਗਿਆ ਜੀ, ਕਿੱਥੇ ਚਾਰ ਸਪਰੇਹਾਂ ਜੀ।
ਤੇ ਉੱਥੇ ਯੂਰੀਆ ਵੀ ਕਿੱਥੇ ਛੇ ਛੇ ਲਾਈ ਜਾਂਦੇ ਨੇ, ਕਿੱਥੇ ਢਾਈ ਤਿੰਨ ਯੂਰੀਆ ਲਾਉਣੇ, ਹਨਾ।
ਹਾਂਜੀ ਹਾਂਜੀ।
ਉਹ ਚੀਜ਼ਾਂ ਦਾ ਫਰਕ ਪੈਂਦਾ, ਬਹੁਤ ਵੱਡਾ ਇਫੈਕਟ ਹੈਗਾ।
ਠੀਕ ਹੈ ਜੀ।
ਕਿਤੇ ਨਾ ਕਿਤੇ ਜ਼ਹਿਰ ਘਟਦੀ ਹੈ ਸਾਡੇ ਵਾਹਣਾਂ ਦੇ ਵਿੱਚੋਂ।
ਹਾਂਜੀ ਹਾਂਜੀ।
ਤੇ ਵਾਹਣ ਲੋਕਾਂ ਨੂੰ ਗਲਤ ਪ੍ਰਚਾਰ ਕਰਿਆ ਜਾਂਦਾ ਵੀ ਖਰਾਬ ਹੁੰਦਾ। ਅਸੀਂ ਇਹ ਕਹਿੰਦੇ ਵੀ ਸਾਡੇ ਪ੍ਰੋਡਕਟਾਂ ਨਾਲ ਵਾਹਣ ਖਰਾਬ ਨਹੀਂ, ਵਧੀਆ ਬਣਦਾ ਦਿਨੋਂ ਦਿਨ।
ਠੀਕ ਹੈ।
ਜਿੱਥੇ ਸਾਡਾ ਗੱਟਾ ਪੰਜ ਕਿਲੋ ਵਾਲਾ ਵਰਤਿਆ ਜਾ ਰਿਹਾ ਜਾਂ ਆਪਣੀ ਦਵਾਈ ਕੋਈ ਵੀ ਵਰਤੀ ਜਾ ਰਹੀ ਹੈ, ਸਾਡੇ ਵਾਹਣ ਦੀ ਗੁਣਵੱਤਾ, ਉਹਦੇ ਜੋ ਉਹਦੇ ਵਿੱਚ ਤੱਤ ਹੁੰਦੇ ਨੇ, ਉਹਨਾਂ ਨੂੰ ਵਧਾਉਂਦੀਆਂ ਨੇ, ਤੇ ਤਾਂ ਕਿ ਸਾਡੀ ਧਰਤੀ ਦਾ ਜਿਹੜਾ ਪੀ ਐਚ ਲੈਵਲ ਆ ਜਾਂ ਹੋਰ ਉਹ ਸਾਰੀਆਂ ਚੀਜ਼ਾਂ ਸਹੀ ਬਣੀਆਂ ਰਹਿਣ, ਹਨਾ।
ਠੀਕ ਹੈ ਜੀ।
ਉਹ ਸਾਰਾ ਮੇਨਟੇਨ ਰੱਖਦੀ ਹੈ ਸਾਡੀ ਦਵਾਈ ਇਸ ਚੀਜ਼ ਨੂੰ। ਤੇ ਜਿਹੜਾ ਆਪਾਂ ਪੈਸਟੀਸਾਈਡ ਜਾਂ ਜ਼ਹਿਰੀਲੀਆਂ, ਤੁਸੀਂ ਜੇ ਥੈਲੀਆਂ ਵੀ ਲੈ ਕੇ ਆਉਣੇ ਆ ਕਈ ਵਾਰ, ਉਹ ਪੰਜ ਪੰਜ ਕਿਲੋ ਦੀ ਅੱਜ ਯੂਰੀਆ ਨਾਲ ਲਾਈ ਜਾਂਦੇ ਨੇ, ਹਰੇਕ ਦੇ ਉੱਤੇ ਲਿਖਿਆ ਹੋਇਆ ਵੀ ਖਤਰਾ।
ਹਾਂਜੀ ਹਾਂਜੀ। ਹਾਂਜੀ।
ਖਤਰਾ ਲਿਖਣ ਦਾ ਕਾਰਨ ਕਿ ਉਹਦੇ ਵਿੱਚ ਜ਼ਹਿਰ ਆ ਜੀ, ਹਨਾ।
ਬਿਲਕੁਲ ਜੀ ਬਿਲਕੁਲ।
ਤੇ ਉਹ ਜ਼ਹਿਰ ਜਦੋਂ ਅਸੀਂ ਫਸਲਾਂ ਦੇ ਵਿੱਚ ਪਾ ਰਹੇ ਹਾਂ, ਸਾਡੀ ਧਰਤੀ ਦੇ ਵਿੱਚ ਸਿੱਟ ਰਹੇ ਹਾਂ, ਕਿਤੇ ਨਾ ਕਿਤੇ ਨੁਕਸਾਨ ਤਾਂ ਸਾਡੀ ਧਰਤੀ ਦੀ ਹੋ ਰਿਹਾ ਜੀ। ਆਉਣ ਵਾਲੇ ਟਾਈਮ 'ਚ ਇਹਦੇ ਖਮਿਆਜਾ ਸਿਹਤ ਦਾ ਵੀ, ਆਉਣ ਵਾਲੇ ਟਾਈਮ 'ਚ ਜੇ ਗੱਲ ਕਰੀਏ ਇਹਦਾ ਖਮਿਆਜਾ ਤਾਂ ਸਾਨੂੰ ਹੀ ਭੁਗਤਣਾ ਪੈਣਾ ਜੀ, ਹਨਾ।
ਧਰਤੀ ਦਾ ਵੀ ਹੋ ਰਿਹਾ ਜੀ, ਨਾਲ ਆਪਣਾ ਸਿਹਤ ਦਾ ਵੀ ਨੁਕਸਾਨ ਹੋ ਰਿਹਾ ਜੀ ਦੇਖਿਆ ਜਾਵੇ। ਬਿਲਕੁਲ ਜੀ ਬਿਲਕੁਲ।
ਅੱਜ ਸਾਡੇ ਫਸਲਾਂ ਦੇ ਵਿੱਚ ਵੱਧ ਤੋਂ ਵੱਧ ਸਾਨੂੰ ਪੈਸਟੀਸਾਈਡ ਵਰਤਣਾ ਪੈ ਰਿਹਾ, ਯੂਰੀਆ ਦੀ ਮਾਤਰਾ ਵਧੀ ਜਾਂਦੀ ਹੈ, ਡੀ ਏ ਪੀ ਦੀ ਮਾਤਰਾ ਵਧੀ ਜਾਂਦੀ ਹੈ ਜੀ। ਤੇ ਡੀ ਏ ਪੀ ਦਾ ਕਗਾਰ ਇਹੀ ਜਿਹੀ ਤੇ ਆਇਆ ਪਿਆ, ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਮਿਲਣਾ ਨਹੀਂ, ਹਨਾ, ਮਿਲਣਾ ਔਖਾ ਹੋਇਆ ਪਿਆ।
ਠੀਕ ਹੈ ਜੀ। ਹਾਂਜੀ ਹਾਂਜੀ।
ਜੇ ਆਹ ਲੋਕਾਂ ਨੇ ਕਣਕ ਬੀਜੀ ਹੈ ਜੀ, ਇੱਕ ਬੋਰੀ ਨਾਲ ਬੀਜਦੇ ਬੀਜਦੇ ਸਵਾ ਡੇਢ ਦੋ ਦੋ ਤੇ ਜਾਈ ਜਾਂਦੇ ਨੇ, ਹਨਾ।
ਬਿਲਕੁਲ ਜੀ ਬਿਲਕੁਲ। ਠੀਕ ਹੈ।
ਤੇ ਜੋ ਉਧਰੋਂ ਡੀ ਏ ਪੀ ਦਾ ਕੀ ਕਰਨਾ, ਉਹ ਬੰਦ ਹੋਈ ਜਾਂਦਾ।
ਹਾਂਜੀ। ਤੇ ਇੱਕ ਵੀਰ ਜੀ ਮਾੜਾ ਜਿਹਾ ਆਪਣੇ ਕਿਹੜਾ ਕਿਸਾਨ ਭਰਾ ਜਿੰਨੇ ਵੀ ਹੈਗੇ ਆ, ਤੁਹਾਡਾ ਕੀ ਸੰਦੇਹਾ ਸੁਨੇਹਾ ਦੇਣਾ ਚਾਹੁੰਦੇ ਉਹਨਾਂ ਨੂੰ?
ਸਾਡਾ ਤਾਂ ਇਹੀ ਸੁਨੇਹਾ ਭਰਾ ਵੀ ਜਿੰਨੇ ਵੀ ਆਪਣੇ ਪ੍ਰੋਡਕਟ ਨੇ ਬਿਨਾਂ ਜ਼ਹਿਰ ਦੇ ਨੇ, ਇਹਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਵਰਤੋ ਤੇ ਸਾਡੀ ਫਸਲਾਂ ਦੀ ਕੁਆਲਿਟੀ ਵੀ ਸੁਧਾਰਦੇ ਨੇ, ਵਧੀਆ ਕੁਆਲਿਟੀ ਆਊਗੀ ਸਾਡੀ ਫਸਲਾਂ ਦੀ। ਸਾਰੇ ਕਿਸਾਨ ਭਰਾ ਇਹ ਚੀਜ਼ ਨੂੰ ਵਰਤੋ ਤੇ ਵਧੀਆ ਰਿਜ਼ਲਟ ਲਓ ਤੇ ਘੱਟ ਖਰਚੇ ਦੇ ਵਿੱਚ ਆਪਾਂ ਵਧੀਆ ਫਸਲ ਕਰ ਸਕਦੇ ਹਾਂ।
ਠੀਕ ਹੈ ਵੀਰ ਜੀ।
ਹਾਂਜੀ,
ਤੇ ਇੱਕ ਵੀਰ ਜੀ ਮਾੜੀ ਜੀ ਇੱਧਰੋਂ ਘੁਮਾ ਦੋਗੇ ਕੈਮਰਾ? ਇੱਧਰੋਂ ਘੁਮਾ ਦਿਓ ਤੇ ਇੱਧਰੋਂ ਵੀ ਘੁਮਾ ਲਿਓ ਇੱਕ ਵਾਰੀ। ਤੇ ਜਿਹੜੀ ਉਹ ਦੂਸਰੀ ਮੱਕੀ ਆ ਅ, ਹਰਜਿੰਦਰ ਜੀ, ਉਹ ਵੀ ਤੁਹਾਡੀ ਆ?
ਹਾਂ, ਉਹ ਵੀ ਆਪਣੀ ਆਪਾਂ ਉਹ ਵੀ ਇੱਥੋਂ ਚੱਲਦੇ ਹਾਂ, ਆਪਾਂ ਨਾਲ ਦਿਖਾ ਦਿੰਦੇ ਹਾਂ ਤੁਹਾਨੂੰ ਉਹ ਵੀ।
ਇੱਕ ਮਾੜਾ ਜਿਹਾ ਇੱਥੋਂ ਹੀ ਚਾਹੇ ਕੈਮਰਾ ਘੁਮਾ, ਉੱਥੇ ਵੀ ਬਣਾ ਲੈਂਦੇ ਆਪਾਂ ਵੀਡੀਓ ਇੱਕ। ਮਾੜੀ ਜੀ ਇੱਕ ਅੱਧੀ ਫੋਟੋ ਭੈਣ ਤੇਰਾ ਟੋਆ ਪੱਟ ਕੇ ਖੜ ਜਾਂਦੇ ਥੱਲੇ। ਨਾ ਨਾ, ਉਹਦਾ ਕੱਦ ਕਾਠ ਬਹੁਤ ਆ, ਇਤਨੀ ਮੱਕੀ ਤਾਂ ਹੈ ਹੀ ਨਹੀਂ ਬਈ ਕਿਸੇ ਦੀ। ਟੋਆ ਪੱਟ ਹੋਰ ਕੱਢਦਾ ਆਂਦਾ ਟੋਆ ਪੱਟ।
ਆਹ ਬਾਈ ਦੂਜੀ ਸਾਈਡ ਆਪਣੀ ਮੱਕੀ ਇੱਧਰ ਵੀ ਦਿਖਾ ਦਿੰਦੇ ਆ, ਅੱਧੀ ਉੱਧਰ ਬੀਜੀ ਹੋਈ ਤੇ ਅੱਧੀ ਇੱਧਰ ਆ।
ਅੱਛਾ ਜੀ, ਠੀਕ ਹੈ ਜੀ।
ਦੋਨੇ ਪਾਸੇ ਮੰਨ ਲਓ ਜੇ ਤੁਸੀਂ ਦੇਖੋਗੇ ਤਕਰੀਬਨ, ਇੱਧਰ ਆ ਜਾਓ ਦਿਖਾ ਦਿਓ, ਦੋਨੇ ਪਾਸੇ ਜਦੋਂ ਤੁਸੀਂ ਦੇਖੋਗੇ ਇੱਕੋ ਜਿਹੀ ਰਿਜ਼ਲਟ ਹੈਗਾ ਸਾਰੇ ਪਾਸੇ, ਕੋਈ ਐ ਨਹੀਂ ਹੈਗਾ ਵੀ ਉੱਧਰ ਅੱਡਾ ਜਾਂ ਇੱਧਰ ਅੱਡਾ, ਸਾਰੀ ਉਹ ਟੌਪ ਦੀ ਆਪਣੀ ਜਿੰਨੀ ਵੀ ਮੱਕੀ ਖੜੀ ਹੈਗੀ ਸਾਰੀ ਤੁਸੀਂ ਦੇਖੋ ਪੂਰੀ ਵਧੀਆ ਹੈਗੀ, ਸ਼ਾਨਦਾਰ ਆ, ਪੂਰੇ ਵਧੀਆ ਰਿਜ਼ਲਟ ਨੇਗੇ ਹਨਾ।
ਅੱਗੇ ਆ ਜੀ। ਠੀਕ ਹੈ ਜੀ, ਠੀਕ ਹੈ ਜੀ। ਟਾਂਡਾ ਟੁੰਡਾ ਵਧੀਆ ਮੋਟਾ ਬਣਿਆ ਹੋਇਆ ਜੀ।
ਤੁਸੀਂ ਟਾਂਡਾ ਦੇਖੋ, ਹੱਥ ਦੇਖੋ ਬਾਈ ਇੱਥੇ ਹਨਾ, ਇੱਧਰ ਦੇਖੋ ਤੁਸੀਂ ਕਿੰਨੀ ਕੁ ਉੱਚੀ ਹੈਗੀ ਸਾਰੀ ਮੱਕੀ ਹਨਾ। ਤਕਰੀਬਨ ਤੁਸੀਂ ਐਸਟੀਮੇਟ ਲਾਈ ਸਕਦੇ ਹੋ। ਜੇ ਅੱਜ ਦੀ ਕਿਹੜੀ ਗੱਲ ਕਰੀਏ, ਇਹਦੇ ਵਿੱਚ ਵੀ ਉਹੀ ਦੋ ਸਪਰੇਹਾਂ ਤੇ ਇੱਕ ਆਪਣੀ ਜੜ ਨੂੰ ਲਗਾਈ ਸੀ ਵੀ ਉਹੀ ਚੀਜ਼ ਇਹਦੇ ਵਿੱਚ ਵਰਤੀ ਗਈ ਆ।
ਠੀਕ ਹੈ ਜੀ,
ਸਾਰੀ ਮੱਕੀ ਇੱਕੋ ਜਿਹੀ ਆ, ਬਾਕੀ ਇਹ ਨਹੀਂ ਹੈਗਾ ਵੀ ਕਿਤੋਂ ਨੀਵੀਂ ਆ ਜਾਂ ਕਿਤੋਂ ਉੱਚੀ ਆ, ਸਾਰੀ ਇੱਕੋ ਜਿਹੀ ਮੱਕੀ ਆ।
ਠੀਕ ਹੈ ਜੀ।
ਜੇ ਇੱਥੋਂ ਤੁਸੀਂ ਉਹ ਦੂਰੋਂ ਪਰਲੀ ਮੱਕੀ ਦਿਖਾਓਗੇ ਹਨਾ, ਉਹ ਸਾਰੀ ਤੁਹਾਨੂੰ ਪਤਾ ਲੱਗੂ ਵੀ ਕਿੰਨੀ ਸ਼ਾਨਦਾਰ ਖੜੀ ਆ, ਇੱਕੋ ਜਿਹੀ ਮੱਕੀ ਆ, ਕਿਤੇ ਵੀ ਕੋਈ ਡਿਫਰੈਂਸ ਨਹੀਂ ਹੈਗਾ।
ਦਿਖਾਇਓ ਜੀ ਇੱਧਰ ਨੂੰ।
ਹਾਂਜੀ ਬਾਈ, ਆਪਾਂ ਇੰਨਾ ਕਹਿੰਦੇ ਹੋਏ ਧੰਨਵਾਦ ਕਰਦੇ ਹਾਂ ਬਾਈ ਤੁਹਾਡਾ ਵੀ ਹਨਾ ਸਾਰਿਆਂ ਦਾ। ਆਪਾਂ ਇਹੀ ਇੱਕ ਸੁਨੇਹਾ ਦਾ ਕਿਸਾਨ ਭਰਾਵਾਂ ਨੂੰ ਵੀ ਖੇਤਾਂ ਦੇ ਵਿੱਚ ਵੱਧ ਤੋਂ ਵੱਧ ਇਹਨਾਂ ਪ੍ਰੋਡਕਟਾਂ ਨੂੰ ਵਰਤੋ, ਵਧੀਆ ਰਿਜ਼ਲਟ ਲਓ। Thank you ਬਾਈ ਜੀ।
ਧੰਨਵਾਦ।